ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਪਿਓਰ ਦੇਸੀ ਰੈਸਪੀ ਚੈਨਲ 'ਚ। ਅੱਜ ਆਪਾਂ ਬਣਾਵਾਂਗੇ ਆਲੂ ਮਟਰਾਂ ਦੀ tikki, ਤੇ ਜਿਸ ਵਿੱਚ ਲਏ ਨੇ ਆਪਾਂ ਆਲੂ। ਆਲੂਆਂ ਨੂੰ ਆਪਾਂ ਧੋ ਕੇ ਉਬਾਲ ਲਿਆ ਵਾ ਤੇ ਹੁਣ ਆਪਾਂ ਇਹਨਾਂ ਨੂੰ ਛਿੱਲ ਵੀ ਲਿਆ ਵਾ, ਤੇ ਆਹ ਜਿਹੜੇ ਮਟਰ ਵਾ ਇਹਨਾਂ ਨੂੰ ਵੀ ਆਪਾਂ ਧੋ ਲਿਆ ਵਾ। ਤੇ ਇਹਦੇ ਵਿੱਚ ਆਪਾਂ ਲਏ ਨੇ ਪਿਆਜ਼, ਦੋ ਪਿਆਜ਼ ਲਏ ਨੇ ਛੋਟੇ, ਤੇ ਨਾਲ ਲਿਆ ਵਾ ਧਨੀਆ, ਨਾਲ ਲਈਆਂ ਨੇ ਹਰੀਆਂ ਮਿਰਚਾਂ, ਤੇ ਨਾਲ ਲਿਆ ਆਪਾਂ ਅਦਰਕ। ਤੇ ਜਿਹੜਾ ਮਤਲਬ ਆਪਾਂ ਆ ਇਹਦਾ ਆਟਾ ਵਾ ਟਿੱਕੀਆਂ ਦਾ, ਉਹਨਾਂ ਨੂੰ ਆਪਾਂ ਹੁਣ ਗੁੰਨ ਕੇ ਪਹਿਲਾਂ ਰੈਡੀ ਕਰ ਲੈਣਾ ਵਾ, ਤੇ ਫਿਰ ਬਾਅਦ ਦੇ ਵਿੱਚ ਆਪਾਂ ਆਲੂ ਦੀ ਸਮੱਗਰੀ ਬਣਾਵਾਂਗੇ। ਦੇਖੋ ਜੀ, ਜਿਹੜਾ ਆਪਾਂ ਟਿੱਕੀਆਂ ਬਣਾਉਣ ਵਾਸਤੇ ਬੇਸਣ ਲਿਆ ਵਾ, ਉਹ ਆਪਾਂ ਲਿਆ ਵਾ ਇੱਕ ਕੌਲੀ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਥੋੜ੍ਹਾ ਜਿਹਾ ਜੀਰਾ, ਤੇ ਇਹਦੇ ਵਿੱਚ ਪਾਵਾਂਗੇ ਆਪਾਂ ਚੌਲ, ਚੌਲਾਂ ਦਾ ਆਟਾ। ਇਹਨਾਂ ਨੂੰ ਇੱਦਾਂ ਇਹਦੇ ਵਿੱਚ ਪਾ ਕੇ ਆਪਾਂ ਛਾਣ ਕੇ ਤਾਂ ਹੁਣ ਇਹਦਾ ਜਿਹੜਾ ਘੋਲ ਵਾ ਉਹ ਆਪਾਂ ਗੁੰਨ ਕੇ ਬਣਾਵਾਂਗੇ। ਜਿੱਦਾਂ ਆਟਾ ਗੁੰਨੀ ਦਾ ਨਾ, ਇੱਦਾਂ ਆਪਾਂ ਇਹਨਾਂ ਨੂੰ ਗੁੰਨ ਕੇ ਬਣਾਵਾਂਗੇ। ਹੂੰ ਦੇਖੋ ਜੀ, ਆਪਾਂ ਇਹਨੂੰ ਨਾ ਗਰਮ ਪਾਣੀ ਦੇ ਨਾਲ ਆਪਾਂ ਇਹਨੂੰ ਥੋੜ੍ਹਾ ਜਿਹਾ ਇੱਦਾਂ ਨਾ, ਜਿੱਦਾਂ ਆਟਾ ਗੁੰਨੀ ਦਾ ਇੱਦਾਂ ਗੁੰਨ ਲੈਣਾ। ਦੇਖੋ ਜੀ, ਹੁਣ ਆਪਾਂ ਆਲੂਆਂ ਨੂੰ ਲਾਵਾਂਗੇ ਤੜਕਾ। ਸਭ ਤੋਂ ਪਹਿਲਾਂ ਜਿਹੜੇ ਆਲੂ ਆ ਆਪਾਂ ਇਹਨਾਂ ਨੂੰ ਨਾ ਕੱਦੂਕਸ਼ ਕਰ ਲਵਾਂਗੇ ਇਸ ਤਰ੍ਹਾਂ। ਤੇ ਇੱਧਰ ਆਪਾਂ ਕੜਾਹੀ ਲਈ ਆ ਰੱਖ, ਇਹਦੇ ਵਿੱਚ ਪਾ ਲਿਆ ਵਾ ਤੇਲ, ਤੇ ਹੁਣ ਆਪਾਂ ਤੜਕਾ ਲਾਵਾਂਗੇ। ਤੇ ਇੱਕ ਪਾਸੇ ਆਪਾਂ ਜਿਹੜੇ ਆਲੂ ਆ ਉਹਨਾਂ ਨੂੰ ਇੱਦਾਂ ਮੈਸ਼ ਕਰੀ ਜਾਂਦੇ ਆ ਕਿ ਉਹ ਕੱਦੂਕਸ਼ ਹੋ ਜਾਣ। ਆਪਣਾ ਤੇਲ ਹੋ ਗਿਆ ਗਰਮ, ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਮਟਰ। ਤੇ ਨਾਲ ਹੀ ਆਪਾਂ ਇਹਦੇ ਪਾ ਦੇਵਾਂਗੇ ਪਿਆਜ਼, ਨਾਲ ਐਡ ਕਰ ਦੇਵਾਂਗੇ ਆਪਾਂ ਅਦਰਕ। ਤੇ ਹੁਣ ਇਹਨੂੰ ਮਾੜਾ ਜਿਹਾ ਹਲਕਾ ਜਿਹਾ ਹਿਲਾ ਦੇਵਾਂਗੇ, ਤੇ ਨਾਲ ਹੀ ਪਾ ਦੇਵਾਂਗੇ ਹਰੀਆਂ ਮਿਰਚਾਂ, ਤੇ ਅੱਧਾ ਚਮਚਾ ਆਪਾਂ ਪਾ ਦੇਵਾਂਗੇ ਨਮਕ ਦਾ।
ਤੇ ਨਾਲ ਆਪਾਂ ਇਹਦੇ ਐਡ ਕਰ ਦੇਵਾਂਗੇ ਗਰਮ ਮਸਾਲਾ, ਤੇ ਨਾਲ ਥੋੜ੍ਹੀ ਜਿਹੀ ਪਾ ਦੇਵਾਂਗੇ ਇਹਦੇ ਦੇਗੀ ਮਿਰਚ, ਤੇ ਨਾਲ ਪਾਵਾਂਗੇ ਜੀਰਾ। ਜੀਰਾ ਪਾਊਡਰ ਆਪਾਂ ਥੋੜ੍ਹਾ ਜਿਹਾ ਪਾ ਦੇਵਾਂਗੇ ਇਹਦੇ ਵਿੱਚ, ਕਿਉਂਕਿ ਇਹਦੇ ਨਾਲ ਇਹਦਾ ਬਹੁਤ ਹੀ ਟੇਸਟ ਵਧੀਆ ਆ ਜਾਂਦਾ ਵਾ। ਇਸ ਕਰਕੇ ਆਪਾਂ ਅੱਧਾ ਚਮਚ ਹੀ ਪਾਉਣਾ ਵਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਮਟਰਾਂ ਨੂੰ, ਜਿਹੜੇ ਆਪਣੇ ਮਟਰ ਆ ਉਹ ਚੰਗੀ ਤਰ੍ਹਾਂ ਪੱਕ ਜਾਣ। ਤੇ ਹੁਣ ਜਿਹੜੇ ਆਪਣੇ ਆਲੂ ਆ ਤੇ ਉਹ ਆਪਾਂ ਕੱਦੂਕਸ ਜਿਹੜੇ ਕੀਤੇ ਹੋਏ ਆ, ਤੇ ਹੁਣ ਆਪਾਂ ਉਹਨਾਂ ਨੂੰ ਇਹਦੇ ਵਿੱਚ ਐਡ ਕਰ ਦੇਵਾਂਗੇ। ਤੇ ਨਾਲ ਹੀ ਆਪਾਂ ਜਿਹੜਾ ਕੱਟਿਆ ਹੋਇਆ ਧਨੀਆ ਉਹਨੂੰ ਇਹਦੇ ਵਿੱਚ ਪਾ ਦਾਂਗੇ। ਇਹਦੇ ਨਾਲ ਇਹ ਬਣ ਗਿਆ ਵਾ ਟਿੱਕੀਆਂ ਦਾ ਮਸਾਲਾ। ਟਿੱਕੀਆਂ ਦਾ ਜਿਹੜਾ ਮਸਾਲਾ ਵਾ ਉਹ ਹੁਣ ਰੈਡੀ ਹੋ ਗਿਆ ਵਾ। ਤੇ ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਕੱਢ ਕੇ ਤੇ ਫਿਰ ਆਪਾਂ ਟਿੱਕੀਆਂ ਬਣਾਵਾਂਗੇ। ਦੇਖੋ ਜੀ, ਹੁਣ ਆਪਾਂ ਆਟੇ ਨੂੰ ਲੈ ਕੇ ਇਸ ਤਰ੍ਹਾਂ ਇੱਦਾਂ ਗੋਲ ਕਰ ਲੈਣਾ ਵਾ, ਤਾਂ ਫਿਰ ਆਪਾਂ ਇਹਨੂੰ ਇੱਦਾਂ ਕਰਕੇ ਤੇ ਇਹਦੇ ਵਿੱਚ ਜਿਹੜੇ ਆਲੂ ਆ ਨਾ ਉਹਨਾਂ ਨੂੰ ਇੱਦਾਂ ਪਾਉਣਾ ਆ। ਆਲੂਆਂ ਨੂੰ ਪਾ ਕੇ ਤਾਂ ਫਿਰ ਆਪਾਂ ਇਹਨਾਂ ਨੂੰ ਨਾ ਹਲਕਾ ਹਲਕਾ ਇੱਦਾਂ, ਦੇਖੋ ਜੀ, ਇੱਦਾਂ ਆਪਣੀ ਜਿਹੜੀ tikki ਆ ਉਹ ਬਣ ਗਈ ਆ। ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾਵਾਂਗੇ ਤੇਲ ਦੇ ਵਿੱਚ। ਦੇਖੋ ਜੀ, ਆਪਾਂ ਇਸ ਤਰ੍ਹਾਂ ਪੇੜੇ ਨੂੰ ਇੱਦਾਂ ਇੱਦਾਂ ਕਰਨਾ, ਤਾਂ ਫਿਰ ਆਪਾਂ ਜਿਹੜਾ ਪੇੜਾ ਉਹਨੂੰ ਇੱਦਾਂ ਵੱਡਾ ਕਰ ਲੈਣਾ ਵਾ। ਇੱਦਾਂ ਵੱਡਾ ਕਰਕੇ ਤੇ ਆਪਾਂ ਫਿਰ ਇਹਦੇ ਵਿੱਚ ਜਿਹੜੇ ਆਲੂ ਆ ਨਾ ਉਹਨਾਂ ਨੂੰ ਇਹਦੇ ਵਿੱਚ ਪਾ ਦੇਣਾ ਵਾ।
ਇੱਦਾਂ ਆਲੂਆਂ ਨੂੰ ਪਾ ਕੇ ਤੇ ਫਿਰ ਆਪਾਂ ਇਹਨੂੰ ਇੱਦਾਂ ਕਵਰ ਕਰ ਦੇਣਾ ਆਲੂਆਂ ਨੂੰ। ਇੱਦਾਂ ਕਰਕੇ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਹਲਕਾ ਹਲਕਾ ਹਿਲਾ ਲੈਣਾ ਵਾ, ਤਾਂ ਕਿ ਜਿਹੜੀ ਆਪਣੀ tikki ਹੈ ਨਾ, ਉਹ ਬਣ ਜਾਵੇ। ਆਹ ਦੇਖੋ ਜੀ, ਇਸ ਤਰ੍ਹਾਂ ਆਪਣੀ tikki ਜਿਹੜੀ ਆ ਉਹ ਬਣ ਕੇ ਰੈਡੀ ਹੋਈ ਆ। ਤੇ ਆਪਾਂ ਇੱਦਾਂ ਸਾਰੀਆਂ ਟਿੱਕੀਆਂ ਨੂੰ ਬਣਾਵਾਂਗੇ। ਦੇਖੋ ਜੀ, ਆਪਣੀਆਂ ਟਿੱਕੀਆਂ ਬਣ ਕੇ ਰੈਡੀ ਹੋ ਗਈਆਂ ਵਾ ਤੇ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਟਰਾਈ ਕਰਨਾ। ਇਹ ਆਸ।